ਵੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਇਹ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਰ ਲੋ ਸਾਡਾ ਕੀ ਕਰਨਾ ਅਸੀਂ ਤਾਂ ਆ ਗਏ ਬਾਹਰ ਆ ਕੇ ਉਹਨਾਂ ਨੂੰ ਸਲਮਾਨ ਹੋਣ ਲੱਗ ਜਾਂਦੇ ਨੇ ਦੂਜੇ ਤਰ੍ਹਾਂ ਨਾਲ ਪੋਲਰਾਈਜੇਸ਼ਨ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਬੰਦ ਜੇ ਮਿਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਦਿਨਾਂ ਹੋ ਜਿੰਦਾ ਕੰਮ ਕਦੇ ਕਿਤੇ Quran Sharif ਦੀ ਹੋ ਗਈ ਬੇਅਦਬੀ ਕਦੇ ਕਿਤੇ Bhagwat Gita ਦੀ ਕਦੇ Guru Granth Sahib ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਕੀ ਸੀ ਮੈਦਲ ਕਲਾ ਉਹਦਾ ਪੂਰਾ ਮੈਂ ਨਹੀਂ ਕਹਿੰਦਾ ਕਿ ਕੀਨੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੇਸੀ ਵਿਗਾੜਤਾ ਜੀ ਜਾਈਏ ਕਿਤਰਾ ਹਾਂ ਅਸੀਂ ਚਲਾਨ ਪੇਸ਼ ਕੀਤੇ ਆ ਕੋਸ਼ਿਸ਼ ਕਰ ਰਹੇ ਹਾਂ ਐ ਕੁਲਕਾ ਸਾਹਿਬ ਮੱਥੇ ਲਾ ਕੇ ਜਿਨ੍ਹਾਂ ਨੇ ਸੌਆਂ ਚੱਕੀਆਂ ਸੀ ਉਹਨਾਂ ਨੇ ਕਰਾਈਏ ਬਾਅਦ ਦੇ ਵਿੱਚ ਕੁਦਰਤ ਹੈ ਕੰਦੇ ਨੱਕਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਮੈਂ ਕਿਤਰੇ ਗਏ ਫਿਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹਿੰਗੇ ਵਕੀਲ ਕਰ ਲੋਗੇ ਇੱਥੇ ਗਵਾਹਾਂ ਨੂੰ ਮਕਰਾ ਲੋਗੇ ਪਰ ਮਹਾਤਮਾ ਨੇ ਕਿਚੈਰੀ ਚ ਕੀ ਕਰਾਉਂਦੇ ਫਿਰ ਆਪ ਹੀ ਮੰਨਿਆ ਸਾਰਿਆਂ ਨੇ ਕਿ ਕੋਈ ਸਜ਼ਾ ਹੈ ਹੀ ਨਹੀਂ ਸੀ ਦੋ ਤਿੰਨ ਸਾਲ ਬਾਅਦ ਬਾਹਰ ਆ ਕੇ ਫੇ ਲਲਕਾਰੇ ਮਾਰਨ ਲੱਗ ਜਾਂਦੇ ਨੇ ਉਹ ਕਿ ਕਰ ਲਓ ਸਾਡਾ ਕੀ ਕਰਨਾ ਹੈ ਅਸੀਂ ਤਾਂ ਆ ਗਏ ਬਾਰੇ ਕਾਨੂੰਨ ਦੇ ਸਲਮਾਨ ਹੋਣ ਲੱਗ ਜਾਂਦੇ ਨੇ ਦੂਜੇ ਧਰਮ ਵਾਲਿਆਂ ਵੱਲ ਪੋਲਰਾਈਜੇਸ਼ਨ ਸুইস ਕਰਕੇ ਇੱਕ ਕਾਨੂੰਨ ਬਹੁਤ ਜ਼ਰੂਰੀ ਹੈ ਕਿਉਂਕਿ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਆਪਣੇ ਸਿਆਣੇ ਕਹਿੰਦੇ ਜੀ ਕਾਂ ਮਾਰ ਕੇ ਟੰਗਣਾ ਪਊਗਾ ਤਾਂ ਹਟੂਆ ਕੰਮ ਜੇ ਮਸਾਲੀ ਸਜ਼ਾ ਨਹੀਂ ਮਿਲੂਗੀ ਤਾਂ ਕੋਈ ਡਰੂਗਾ ਹੀ ਨਹੀਂ ਤੀਜੇ ਦਿਨ ਹੋ ਜਾਂਦਾ ਕੰਮ ਕਦੇ ਕਿਤੇ ਕੁਰਾਨ ਸ਼ਰੀਫ ਦੀ ਹੋ ਗਈ ਬੇਅਦਬੀ ਕਦੇ ਕਦੇ ਭਗਵਤ ਗੀਤਾ ਦੀ ਕਦੇ ਗੁਰੂ ਗ੍ਰੰਥ ਸਾਹਿਬ ਦੀ ਔਰ ਸਭ ਤੋਂ ਵਧੀਆ ਤਰੀਕਾ ਕੀ ਹੈ ਮਾਨਸਿਕ ਤੌਰ ਤੇ ਰੋਗੀ ਸੀ ਸੋ ਇਹ ਇੱਕ ਬਚਨ ਦਾ ਤਰੀਕਾ ਸੀ ਕਿ ਮਾਨਸਿਕ ਤੌਰ ਤੇ ਰੋਗੀ ਹੀ ਕਿਉਂ ਜਾਂਦੇ ਨੇ ਵੀ ਉੱਥੇ ਸੋ ਇਸ ਕਰਕੇ ਇਹਨੂੰ ਸਮਝਣ ਦੀ ਲੋੜ ਹੈ ਕਿ ਗੁਰੂ ਸਾਹਿਬ ਜੇ ਇੱਕ ਅੰਗ ਦਾ ਵੀ ਅਸੀਂ ਵਿਸਥਾਰ ਕਰਨ ਲੱਗੇ ਸਪੀਕਰ ਸਾਹਿਬ ਵਿਸਥਾਰ ਸਹਿਤ ਵਿਆਖਿਆ ਇੱਕ ਅੰਗ ਦੀ ਵੀ ਕਈ ਮਹੀਨੇ ਲੱਗ ਸਕਦੇ ਐ ਇਹੋ ਜਾਂ ਸਾਡੇ ਕੋਲ ਖਜ਼ਾਨਾ ਪਿਆ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਰੂਪ ਸਾਡੇ ਕੋਲੇ ਜ਼ੈਰਾਗੀ ਕੀਰਤਨ ਹੈ ਸਾਡੇ ਕੋਲੇ ਆਨੰਦ ਸਾਹਿਬ ਦਾ ਪਾਠ ਹੈ ਸਾਡੇ ਕੋਲੇ ਮੂਲ ਮੰਤਰ ਹੈ ਸਾਡੇ ਕੋਲੇ ਰੈਰਾ ਸਾਹਿਬ ਹੈ ਸਾਡੇ ਕੋਲੇ ਅੰਮ੍ਰਿਤ ਵੇਲੇ ਜਿਹੜਾ ਪਾਠ ਹੁੰਦਾ ਮਤਲਬ ਆਸਾ ਦੀ ਵਾਰ ਹੈ ਸਾਡੇ ਕੋਲੇ ਕੀ ਲਿਖਿਆ ਗੁਰੂ ਸਾਹਿਬ ਨੇ ਪਵਨ ਗੁਰੂ ਪਾਣੀ ਪੈਤਾ ਮਾਤਾ ਤਰਤ ਮਹਤ ਕਦੋਂ ਲਿਖਿਆ ਗੁਰੂ ਸਾਹਿਬ ਦਾ 1469 ਚ ਜਨਮ ਸੀ 1539 ਚ ਜੋਤੀ ਜੋਤ ਸਮਾਏ ਸੀ ਉਹਦੇ ਵਿੱਚ ਹੀ ਲਿਖਿਆ ਹੋਊਗਾ ਕਿਤੇ ਇਹਦਾ ਮਤਲਬ 6700 ਸਾਲ ਪਹਿਲਾਂ ਗੁਰੂ ਸਾਹਿਬ ਲਿਖੇ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤ ਮਤ ਪਵਨ ਹਵਾ ਹਵਾ ਨੂੰ ਗੁਰੂ ਦਾ ਦਰਜਾ ਪਾਣੀ ਨੂੰ ਕਿਦਾਦਰਜਾ ਧਰਤੀ ਨੂੰ ਮਾਰ ਉਸ ਵੇਲੇ ਤਾਂ ਨਹੀਂ ਕੋਈ ਫੈਕਟਰੀ ਥੱਲੇ ਪਾਣੀ ਪਾਉਂਦੀ ਹੋਣੀ ਡੰਪਿੰਗ ਕਰਦੀ ਹੋਣੀ ਗੰਦੇ ਪਾਣੀ ਨੂੰ ਉਸ ਵੇਲੇ ਤਾਂ ਨਹੀਂ ਕੋਈ ਸਪਰੇਅ ਕਰਕੇ ਧਰਤੀ ਨੂੰ ਜ਼ਹਿਰੀਲਾ ਕਰਦਾ ਹੋਣਾ ਉਸ ਵੇਲੇ ਤਾਂ ਨਹੀਂ ਕੋਈ ਪਰਾਲੀ ਨੂੰ ਅੱਗ ਲਾ ਕੇ ਹਵਾ ਨੂੰ ਜ਼ਹਿਰੀਲਾ ਕਰਦਣ ਗੁਰੂ ਸਾਹਿਬ ਨੇ ਉਦੋਂ ਲਿਖਤਾ ਸੀ ਕਿ ਆਹ ਤਿੰਨ ਚੀਜ਼ਾਂ ਬਚਾ ਲਿਓ ਆਪਣ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤ ਆ ਤਿੰਨ ਸੀ ਜੰਮ ਚਲ ਵੱਧ ਕਿਸਮਤੀ ਹੈ ਸਾਡੀ ਕਿ ਹਜੇ ਤੱਕ ਅਸੀਂ ਇਹਨਾਂ ਤਿੰਨਾਂ ਨੂੰ ਬਚਾਉਣ ਨੂੰ ਫਿਰਦੇ ਆਂ ਜੀ ਤਿੰਨਾਂ ਨੂੰ ਅਸੀਂ ਹਜੇ ਤੱਕ ਬਚਾ ਨਹੀਂ ਰਹੇ ਜੀ ਸਰਕਾਰਾਂ ਆ ਗਈਆਂ ਇਹਨਾਂ ਦੀਆਂ ਵੀ ਆ ਗਈਆਂ ਉਹਨਾਂ ਦੇ ਵੀ ਆ ਗਿਆ ਕੀ ਕਰੀ ਜਾਨੇ ਜੀ ਅਮਰੀਕਾ ਕੈਨੇਡਾ ਨੇ ਉਹਨਾਂ ਨੇ ਉਹਦਾ ਪਾਣੀ ਛੇੜਿਆ ਨਹੀਂ ਹੈਗਾ ਥੱਲੋਂ ਹਜੇ ਉਹ ਕਹਿੰਦੇ ਅਸੀਂ ਬਾਅਦ ਚ ਗੱਡਾਂਗੇ ਜਦੋਂ ਮੁੱਕ ਗਿਆ ਧਰਤੀ ਤੇ ਉਹ ਇਧਰੋਂ ਉਧਰੋਂ ਲੜੀ ਜਾਂਦੇ ਆ ਤੇਲ ਪਿੱਛੇ ਵੀ ਲੜੀਆਂ ਤੇਲ ਉਹਨਾਂ ਕੋਲੇ ਵੀ ਬਹੁਤ ਹੈ ਤੇਲ ਪਿੱਛੇ ਲੜਾਈਆਂ ਲੜੀ ਜਾਂਦੇ ਆ ਇਧਰੋਂ ਉਧਰੋਂ ਤੇਲ ਲਈ ਜਾਂਦੇ ਆ ਆਪਦਾ ਨਹੀਂ ਛੇੜਦੇ ਜੀ ਉਹ ਕਹਿੰਦੇ ਜਦੋਂ ਮੁੱਕ ਗਿਆ ਉਦੋਂ ਗੱਡਾਂਗੇ ਇਸ ਦਾ ਆਪਣਾ ਆਈ ਉਹਨਾਂ ਦੀ ਹਵਾ ਹੈ ਤੇ ਅਸੀਂ ਤਾਂ ਮੈਨੂੰ ਲੱਗਦਾ ਆ ਸਤੰਬਰ ਅਕਤੂਬਰ ਆਊਗਾ ਜੀ ਪਹਿਲਾਂ ਪਰਾਲੀ ਫਿਰ ਦੀਵਾਲੀ ਦਸਹਿਰਾ ਦਸਹਿਰਾ ਉਹ ਦੀਵਾਲੀ ਉਹ ਤੋਂ ਪਹਿਲਾਂ ਆਉਂਦੀ 20 ਦਿਨ ਦਸਹਿਰਾ ਪਹਿਲਾਂ ਆਉਂਦਾ 20 ਦਿਨ ਜਿਉਂ ਲੱਗਦੇ ਆ ਪਟਾਕੇ ਚਲਾਉਣ ਔਰ ਮੌਸਮ ਉਸ ਵੇਲੇ ਮੌਇਸਚਰ ਵਾਲਾ ਹੁੰਦਾ ਸਾਰਾ ਕੁਝ ਇੱਥੇ ਜੰਮੀ ਜਾਂਦਾ ਮੈਨੂੰ ਲੱਗਦਾ ਅਕਤੂਬਰ ਨਵੰਬਰ ਦਸੰਬਰ ਤੱਕ ਤਾਂ ਸੀ ਵੈਸੀ ਸਾਡੇ ਫੇਫੜੇ ਜਿਹੜੇ ਨੇ ਨਾ ਉਹ ਮੈਨੂੰ ਲੱਗਦਾ ਹੈ ਮਨ ਜਿਹੜੀ ਆਕਸੀਜਨ ਤਾਂ ਰਹਿਣੀ ਅਸੀਂ ਤਾਂ ਹੋਰ ਹੀ ਕਿਸੇ ਗੈਸ ਤੇ ਹੋ ਗਏ ਜੀ ਐਨਾ ਕਿਤੇ ਉੱਥੇ ਬੋਇੰਗ ਬੋਇੰਗ ਕੰਪਨੀ ਹੈ ਜਿਹੜੀ ਜਹਾਜ਼ ਬਣਾਉਂਦੀ ਹੈ ਬੋਇੰਗ ਨੇ ਕਿਤੇ ਬਿਨਾ ਦੱਸੇ ਜਾਂ ਬਿਨਾ ਟ੍ਰੀਟਡ ਪਾਣੀ ਕਿਤੇ ਸੈਟਲ ਦੇ ਵਿੱਚ ਡੰਪ ਕਰਤਾ millions ਦਾ ਜੁਰਮਾਨਾ ਹੋਇਆ ਜੀ millions ਦਾ ਐਨਾ ਆਪਣੇ ਪਾਣੀ ਨੂੰ ਐਨਾ ਆਪਣੀ ਹਵਾ ਨੂੰ ਐਨਾ ਆਪਣੇ ਵਾਤਾਵਰਨ ਨੂੰ ਪਿਆਰ ਕਰ ਅਸੀਂ ਕਾਰਬਨ ਮੋਨੋਆਕਸਾਈਡ ਤੇ ਹੋ ਗਏ ਜੀ ਕੋਈ ਗੱਲ ਨਹੀਂ ਖੰਗ ਜੀ ਹੋ ਗਈ ਫਿਰ ਕੀ ਹੁੰਦਾ ਸਾਹ ਹੋ ਗਿਆ ਫਿਰ ਕੀ ਹੁੰਦਾ ਦਮਾ ਜਾ ਹੋ ਗਿਆ ਫਿਰ ਕੀ ਹੁੰਦਾ ਅੱਗ ਲਾ ਦਿੰਦੇ ਆ ਸਕੂਟਰ ਚ ਸਕੂਟਰ ਵਜਦਾ ਬੱਸ ਚ ਬੱਸ ਵਜਦੀ ਇਹ ਕੌਣ ਜ਼ਿੰਮੇਵਾਰ ਹੈ ਜਨਾਬ ਕੋਈ ਤਾਂ ਦੇਖੋ ਕੋਈ ਤਾਂ ਹਟਾਈਏ ਕਿ ਮੇਨਾ ਕਿ ਮੈਂ ਤਾਂ ਲੋਕਾਂ ਨੂੰ ਸਮਝਾਈਏ ਵਾਤਾਵਰਨ ਨੂੰ ਸੰਭਾਲੀਏ ਵਾਤਾਵਰਨ ਤੋਂ ਬਿਨਾ ਕੀ ਕਰਨਾ ਹੈ ਮੰਗਲਗ੍ਰਹਿ ਤੇ ਵਾਤਾਵਰਨ ਹੀ ਨਹੀਂ ਹੈਗਾ ਨਹੀਂ ਤਾਂ ਮੰਗਲਗ੍ਰਹਿ ਤੇ ਜਾ ਵੜਦੇ ਆਪਾਂ ਹੁਣ ਤੱਕ ਇੱਥੇ ਵਾਤਾਵਰਨ ਹੈ ਆਕਸੀਜਨ ਸੋ ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਸਾਨੂੰ ਚਾਹੇ ਕਿਉਂਕਿ ਗੁਰੂ ਸਾਹਿਬ ਨੇ ਲਿਖਿਆ ਹਰ ਗ੍ਰੰਥ ਦੇ ਵਿੱਚ ਲਿਖਿਆ ਹਵਾਵਾਰੇ ਪਾਣੀਵਾਰੇ ਮਾਨਵਤਾਵਾਰੇ ਮਨੁੱਖਤਾਵਾਰੇ ਹਰ ਗ੍ਰੰਥ ਚ ਲਿਖਿਆ ਕਿ ਉਹ ਤੋਂ ਬਿਨਾ ਨਹੀਂ ਰਹਿ ਸਕਦੇ ਸੋ ਮੈਂ ਮੇਰੇ ਸਾਥੀ ਮੇਰੇ ਸਾਰੇ ਬੈਠੇ ਨੇ ਕਿ ਸਖਤ ਤੋਂ ਸਖਤ ਸਜ਼ਾ ਜਿੰਨਾ ਗ੍ਰੰਥਾਂ ਤੋਂ ਅਸੀਂ ਸਿੱਖਿਆ ਲੈਨੇ ਆ ਜਿੰਨਾ ਪਵਿੱਤਰ ਧਾਰਮਿਕ ਗ੍ਰੰਥਾਂ ਚੋਂ ਅਸੀਂ ਮਾਨਵਤਾ ਦੀ ਸਰਵਤ ਦੇ ਭਲੇ ਦੀ ਸਿੱਖਿਆ ਲੈਨੇ ਆ ਜਿਹੜਾ ਉਹਨਾਂ ਨੂੰ ਅੱਗ ਲਾਉਂਦਾ ਹੈ ਉਹਨਾਂ ਦੀ ਬੇਅਦਬੀ ਕਰਦਾ ਹੈ ਉਹਨਾਂ ਨੂੰ ਸਾੜਦਾ ਹੈ ਉਹਨਾਂ ਨੂੰ ਪਾੜਦਾ ਹੈ ਸਰੇ ਤੋਂ ਬਟਾ ਦਾ ਜੁਰਮੀ ਕੋਈ ਨਹੀਂ ਹੈਗਾ ਫਿਰ ਇਹਦਾ ਮਤਲਬ ਜੋ ਸਾਨੂੰ ਆਉਣ ਵਾਲੀਆਂ ਪੀੜ੍ਹੀਆਂ ਵੀ ਸਿੱਖਣਗੀਆਂ ਇਹਦਾ ਮਤਲਬ ਜੇ ਸਾਡੇ ਸਾਡੀ ਸਿੱਖਿਆ ਨੂੰ ਹੀ ਕੋਈ ਪਾੜ ਦੂਗਾ ਕਿ ਤੁਸੀਂ ਆ ਪੜਨਾ ਨਹੀਂ ਜੱਕ ਅਸੀਂ ਤਾਂ ਜੱਕ ਕਰ ਲਓ ਸਾਡਾ ਕੀ ਕਰਨਾ ਇਸ ਤਾਂ ਐ ਕਰ ਦਾਂਗੇ ਸਰ ਬਹੁਤ ਧਾਰਮਿਕ ਭਾਵਨਾਵਾਂ ਭੜਕਦੀਆਂ ਨੇ 2015 ਦੇ ਵਿੱਚ ਵੱਡੀ ਘਟਨਾ ਹੋਈ ਸੀ ਬਰਗਾੜੀ ਬੈਬਲ ਕਲਾ ਕੋਟ ਖਪੂਰਾ ਮੈਂ ਨਹੀਂ ਕਹਿੰਦਾ ਕਿ ਤੀਨੇ ਕਰਾਈ ਸੀ ਕੌਣ ਸੀ ਹਜੇ ਤੱਕ ਅਸੀਂ ਉਹ ਕੇਸ ਪੜੀ ਜਾਂਦੇ ਆ ਜੀ ਕਿਉਂਕਿ ਜਿਨ੍ਹਾਂ ਨੇ ਕਰਾਈ ਸੀ ਉਹਨਾਂ ਦੀ ਸਰਕਾਰ ਸੀ ਉਸ ਤੋਂ ਬਾਅਦ ਜਿਨ੍ਹਾਂ ਦੀ ਆਈ ਉਹ ਵੀ ਉਹਨਾਂ ਦੀ ਸਰਕਾਰ ਸੀ ਕੇਸ ਹੀ ਵਿਗਾੜਤਾ ਜੀ ਜਾਈਏ ਕਿੱਧਰ ਹਾਂ ਅਸੀਂ ਜਲਾਨ ਪੇਸ਼ ਕੀਤੇ ਐ ਕੋਸ਼ਿਸ਼ ਕਰ ਰਹੇ ਹਾਂ ਜਨਾਬ ਜੀ ਐ ਗੁਟਕਾ ਸਾਹਿਬ ਮੱਥੇ ਲਾ ਕੇ ਜਿਨ੍ਹਾਂ ਨੇ ਸੌਆਂ ਚੱਕੀਆਂ ਸੀ ਉਹਨਾਂ ਨੇ ਕਰਾਈ ਐ ਤੇ ਬਾਅਦ ਦੇ ਵਿੱਚ ਕੁਦਰਤ ਐ ਕਹਿੰਦੇ ਨਾ ਕਿਸੋਂ ਨ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਫੇਰ ਕਿੱਧਰ ਗਏ ਫੇਰ ਮੈਂ ਕਹਿੰਦਾ ਇੱਥੇ ਵਾਲੇ ਵਕੀਲਾਂ ਤੋਂ ਜਿੱਤ ਜੋਗੇ ਇੱਥੇ ਮਹਿੰਗੇ ਵਕੀਲ ਕਰ ਲਓਗੇ ਇੱਥੇ ਗਵਾਹਾਂ ਨੂੰ ਮਕਰਾ ਲਓਗੇ ਪਰ ਮਾਤਮਾ ਵਾਲੀ ਕਚਹਿਰੀ 'ਚ ਕੀ ਕਰੋਗੇ ਫਿਰ ਉੱਥੇ ਅਮਲਾਂ ਦੇ ਹੋਣੇ ਨੇ ਨਵੇੜੇ ਕਿਸੇ ਨੇ ਤੇਰੀ ਜਾਤ ਪੁੱਛਣੀ ਉੱਥੇ ਤਾਂ ਅਮਲਾਂ ਦੀ ਹੋਣਗੇ ਰਾਂਜੀ ਕਰ ਲਓ ਜੋ ਕਰਨਾ ਇੱਥੇ ਕਰਕੇ ਕਿੱਥੇ ਜਾਓਗੇ ਫਿਰ ਨਰਕ ਸੁਰਗ ਕਿਤੇ ਤਾਂ ਹੈਗੇ ਸੋ ਇਸ ਕਰਕੇ ਅਸੀਂ ਹਰ ਰੋਜ਼ ਨਤਮਸਤਕ ਹੋਣੇ ਬਿਲਕੁਲ ਸਹੀ ਕਿਹਾ ਮੇਰੇ ਸਾਥੀ ਨੇ ਕਿ ਆਪਾਂ ਕੌਣ ਹੁੰਨੇ ਆ ਵੀ ਉਹ ਉਹਨਾਂ ਦੀ ਰੱਖਿਆ ਵਾਸਤੇ ਕਾਨੂੰਨ ਬਣਾਉਣ ਵਾਲੇ ਆਪਾਂ ਤਾਂ ਹਰ ਰੋਜ਼ ਉਹਨਾਂ ਮੂਰੇ ਨਤਮਸਤਕ ਹੋਣੇ ਆ ਪਰਮਾਤਮਾ ਸਾਡੇ ਪਰਿਵਾਰ ਦੀ ਸੁਰੱਖਿਆ ਕਰੀ ਤੇ ਆਪਾਂ ਉਹਨਾਂ ਦੀ ਸੁਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਮਤਲਬ ਆ ਹਾਲਾਤ ਹੋ ਗਏ ਹੋ ਗੁਰੂ ਸਾਹਿਬ ਨੇ ਸਾਡੀ ਰੱਖਿਆ ਕਰਨੀ ਹੈ ਗ੍ਰੰਥਾਂ ਨੇ ਸਾਡੀ ਰੱਖਿਆ ਕਰਨੀ ਹੈ ਤੇ ਅਸੀਂ ਉਹਦੀ ਰੱਖਿਆ ਦਾ ਕਾਨੂੰਨ ਬਣਾਈ ਜਾਂਦੇ ਆ ਤੇ اسی بڑے ہو گئے مطلب تو بندہ سر ایوریج ہے وہ کہندہ بندے تجھے پتا نہیں اپنے ملال کا, بندے تجھے پتا نہیں اپنے ملال کا پل کی خبر نہیں سمان اسی سال کا اگلا سا آوے آ آوے پتا نہیں پلانگ اَسی سال دیا اپ روز دیکھ ہیں ویڈیو ਕਿ ਜਿਮ ਕਰਦਾ ਕਰਦਾ ਮੁੰਡਾ ਡਿੱਗ ਪਿਆ ক্রিকেট ਖੇਡਦਾ ਖੇਡਦਾ ਮੁੰਡਾ ਡਿੱਗ ਪਿਆ ਬਾ ਖਤਮ ਸੋ ਥੋੜਾ ਜਿਆ ਬੰਦੇ ਨੂੰ ਥੋੜਾ ਜਬ ਬੰਦਾ ਬਣ ਕੇ ਰਹਿਣਾ ਚਾਹੀਦਾ ਉਹ ਆਪਣੇ ਆਪ ਨੂੰ ਕੱਲ ਜਿਸ ਤਰ੍ਹਾਂ ਡਾਕਟਰ ਬਲਜੀਤ ਕਹਿੰਦੇ ਸੀਗੇ ਕਿ ਬੰਦੇ ਦੇ ਸਾਰੇ ਕਾਨੂੰਨ ਹੀ ਬੰਦਿਆਂ ਦੇ ਬੰਦੇ ਖਿਲਾਫ ਨੇ ਬਸ ਹੋਰ ਤਾਂ ਕੋਈ ਹੈ ਹੀ ਨਹੀਂ ਕਾਨੂੰਨ ਬਾਕੀ ਸਾਰਿਆਂ ਨੂੰ ਅਸੀਂ ਸਮਝ ਲਿਆ ਵੀ ਇਹ ਇਹ ਕੌਣ ਨੇ ਧਰਤੀ ਤੇ ਬਸ ਅਸੀਂ ਕੱਲ ਲਿਆਏ ਸਾਡੇ ਕੋਲੇ ਗੁਰੂ ਗ੍ਰੰਥ ਸਾਹਿਬ ਵਰਗਾ ਖਜ਼ਾਨਾ ਹੈ ਸਾਡੇ ਕੋਲੇ ਭਗਵਤ ਗੀਤਾ ਹੈ ਸਾਡੇ ਕੋਲੇ ਰਮਾਇਣ ਹੈ ਸਾਡੇ ਕੋਲੇ ਕੁਰਾਨ ਸ਼ਰੀਫ ਹੈ ਸਾਡੇ ਕੋਲੇ ਜੈਨ ਧਰਮ ਦੇ ਸਾਡੇ ਕੋਲੇ ਬਹੁਤ ਬਹੁਤ ਧਰਮਾਂ ਦੇ ਗ੍ਰੰਥ ਪਏ ਨੇ